पंजाब सरकार ਵੱਲੋਂ ਜੋ ਯੋਧ ਨਸ਼ੇ ਵਿਰੁੱਧ ਮੁਹਿੰਮ ਹੈ ਉਸ ਤੇ ਪਿਛਲੇ 2 ਮਹੀਨੇ ਤੇ ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਐਕਸ਼ਨ ਲਿਆ ਜਾ ਰਿਹਾ ਹੈ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲੋਇਮੈਂਟ ਕੀਤੀ ਗਈ ਤੇ ਜੋ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਜੋ ਡਰੱਗ ਪੈਡਲਰਸ ਟ੍ਰੈਫਿਕਰਸ ਨੇ ਜੋ ਇੱਕ ਸਟ੍ਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਸਾਥੇ ਉਸ ਤੇ ਐਕਸ਼ਨ ਜੋ ਹੈਗਾ ਅੱਜ ਲੀਤਾ ਜਾਏਗਾ ਤੇ ਪੁਲਿਸ ਦਾ ਜੋ ਇਸੇ ਇੱਕ ਰੋਲ ਇਹ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ ਪਬਲਿਕ ਸੇਫਟੀ ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋ ਇਸ ਚ ਪੁਲਿਸ ਡਿਪਲॉयਮੈਂਟ ਪ੍ਰੋਪਰ ਕੀਤੀ ਗਈ ਹੈ ਜਿਨ੍ਹਾਂ ਦੇ ਐਫਆਰ ਐਨਡੀਪੀਐਸ ਦੀ ਪਹਿਲਾਂ ਹੈਗੀ ਹੈ ਦੋ ਦੋ ਐਫਆਰ ਹੈਗੀ ਤੋਂ ਇਨਾਂ ਤੇ ਜੋ ਇਸ ਚ ਤੋਂ ਏਰੀਆ ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਨਾਂ ਦੇ ਪੈਡਲਿੰਗਸ ਦੇ ਡਰਗ ਪੈਡਲਿੰਗ ਦੀ ਇਸੇ ਤੇ ਤੋਂ ਉਸ ਤੇ ਅੱਜ ਐਕਸ਼ਨ ਹੋਇਆ ਪੰਜਾਬ ਸਰਕਾਰ ਵੱਲੋਂ ਜੋ ਯੋਧ ਨਸ਼ੇ ਵਿਰੁੱਧ ਮੁਹਿੰਮ ਹੈ ਉਸ ਤੇ ਪਿਛਲੇ 2 ਮਹੀਨੇ ਤੇ ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਐਕਸ਼ਨ ਲਿਆ ਜਾ ਰਿਹਾ ਹੈ। ਇਸੇ ਦੀ ਲਗਾਤਾਰਤਾ ਤੇ ਅੱਜ ਜੋ ਗਿੰਦੜਵਾ ਦੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟ੍ਰਕਸ਼ਨ ਹੋਈ ਹੋਈ ਸੀ ਉਸ ਦੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲॉयਮੈਂਟ ਕੀਤੀ ਗਈ। ਤੋਂ ਜੋ ਪ੍ਰੋਸੀਡ ਆਫ ਸੇਲ ਆਫ ਡਰੱਗਸ ਤੇ ਜੋ ਡਰੱਗ ਪੈਡਲਰਸ ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ ਉਸ ਤੇ ਐਕਸ਼ਨ ਜੋ ਹੈਗਾ ਅੱਜ ਲਿੱਤਾ ਜਾਏਗਾ। ਤੋ ਪੁਲਿਸ ਦਾ ਜੋ ਇਸ ਚ ਇੱਕ ਰੋਲ ਐ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ ਪਬਲਿਕ ਸੇਫਟੀ ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋ ਇਸ ਚ ਪੁਲਿਸ ਡਿਪਲॉयਮੈਂਟ ਪ੍ਰੋਪਰ ਕੀਤੀ ਗਈ ਹੈ ਤੇ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰਕੇ ਇੱਕ ਐਕਸ਼ਨ ਲਿਆ ਗਿਆ ਹੈਗਾ ਕਿੰਨੇ ਕਿਸਰੇ ਦੇ ਮਾਮਲੇ ਦਰਸੀ ਔਰ ਕਿੰਨੇ ਦੀ ਪ੍ਰੋਪਰਟੀ ਸੀ ਇਹ ਜੋ ਦੋਨੋਂ ਪੈਡਲਰ ਸੇ ਇਹਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ ਇਹਨਾਂ ਦੇ ਐਫਆਰ ਐਨਡੀਪੀਐਸ ਦੀ ਪਹਿਲਾ ਹੈਗੀ ਹੈ ਦੋ ਦੋ ਐਫਆਰਸ ਹੈਗੀਆਂ ਤੋਂ ਇਹਨਾਂ ਤੇ ਜੋ ਇਸ ਜੋ ਏਰੀਆ ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗਸ ਦੇ ਡਰਗ ਪੈਡਲਿੰਗ ਇਸ਼ੂ ਤੇ ਤੋਂ ਉਸ ਤੇ ਅੱਜ ਐਕਸ਼ਨ ਹੋਇਆ ਹੈ ਹੁਣ ਤੱਕ ਕਿੰਨੇ ਕਿ ਐਕਸ਼ਨ ਹੋ ਚੁੱਕੇ ਔਰ ਕਿੰਨੇ ਕਿ ਪਿੰਡ ਕਿੰਨੇ ਉੱਪਰ ਲੇ ਕੇ ਦਿੱਤਾ ਗਿਆ ਇਹ ਤੋਂ ਦੇਖੋ ਇੱਕ ਪ੍ਰਕਿਰਿਆ ਹੈਗੀ ਹੈ ਜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵਕ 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 ਜ਼ਿਲ੍ਹਿਆਂ ਤੇ ਵਕ ਵਕ ਸਪੌਟ ਤੇ ਜੋ ਇਹ ਕ ਤੋ ਪਹਿਲਾ ਵੀ ਡਿਸਟ੍ਰਿਕਟ ਮੁਕਸਰ ਚ ਇੱਕ ਇਲੈਗਲ ਸਟਰਕਚਰ ਇਸੇ ਤਰ੍ਹਾਂ ਉਸਤੇ ਕਾਰਵਾਈ ਕੀਤੀ ਗਈ ਸੀ ਜੋ ਡਰਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲ ਸੀ ਪਿੱਛੇ ਜੀ ਮੁਲਾਜ਼ਮਾ ਦਾ ਵੀ ਸਰ ਹਮਲਾ ਹੋਇਆ ਸੀ ਇੱਥੇ ਸੁਣਿਆ ਸੀ ਉਹ ਇਹਨਾਂ ਨਾਲ ਡਿਲੀਵਰ ਕਰਦੇ ਨਹੀਂ ਉਹ ਇੱਕ ਸੈਪਰੇਟ ਵਾਕ ਚੀਜ਼ ਹੈਗੀ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਣਦੀ ਹੈਗੀ ਤੋ ਕੋਈ ਵੈਰੀਫਾਇਬਲ ਇਨਪੁਟ ਕੋਈ ਹੁੰਦੀ ਹੈ ਤੋ ਉਸਤੇ ਚੀਜ਼ ਤੇ ਚੈੱਕ ਕਰਨ ਨੂੰ ਕੋਈ ਜਾਣਦੀ ਹੈਗੀ ਗੱਲ ਤੋ ਕੋਈ ਸੈਪਰੇਟ ਇਸ਼ੂ ਹੈਗਾ ਆਦਰਵਾਇਜ਼ ਤੋ ਇਸ ਦਾ ਇਲੈਗਲ ਜੋ ਥਾਤੇ ਜੋ ਬਣੀ ਹੋਈ ਸੀ ਸਟਰਕਚਰ ਉਸਤੇ ਅੱਜ ਕਾਰਵਾਈ ਠੀਕ